ਕੰਬਈ ਚਲੋ ਸੌ ਸੌ ਜਿਤੇ ਆਂ ਅੱਜ ਮੋੜਾ ਲੇਟ ਲਗਾ ਆ ਬੇਦਰ ਤੋਂ ਸਾਵਾਂ ਮੋੜਾ ਲੇਟ ਲਗਾ ਕਰਦੇ ਕੋਈ ਗੱਲ ਕਰਾਂਗੇ ਅੱਜ ਅਸੀਂ ਕੱਲੇ ਗਾ ਲੋ ਆਡੀ ਅੱਜ ਆ ਲਾਈਵ ਹੋ ਰਹਾ ਥੈਂਕ ਯੂ ਮਾਈਕ ਰਿਲੇ ਕਰੋ ਯਾਰ ਕੀ ਕਰਦੀ ਹੈ ਹਾਂ ਕਰ ਪੀਓ ਸਾਹਿਬ ਅੱਜ ਪ੍ਰਵਾਹ ਅਸੀਂ ਅੰਡੇ ਕਰੋ ਅੰਮੋਸ ਸਾਹਿਬ ਦੇ ਵਿੱਚ ਲਾਈਓ ਸਾਹਿਬ ਦੀ ਪਾਲੋ ਵਿਹਾਰ ਕਲੋਨੀ ਦੇ ਵਿੱਚ ਆਇਆ ਇਹ ਸੱਕਰਦਾ ਸਾਡਾ ਬਹੁਤ ਨੌਜਵਾਨ ਗੱਭਰੂ 29 ਸਾਲ ਦਾ ਤੇਜਪਾਲ ਸਿੰਘ ਜਿਹੜਾ ਉਹ ਰਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ ਉਹ ਰਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਹਦੀ ਹੋਏ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਿਹਾ ਜੁਕ੍ਰੇਨ ਦੇ ਨਾਲ ਜਿਹੜੀ ਜੰਗ ਲੱਗੀ ਹੈ ਅੱਗੇ ਵੀ ਸਾਡੇ ਕਈ ਬੋੜਿਆਂ ਦਾ ਇਹ ਹਾਸੇ ਵਾਪਰੇ ਹੋਲੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਹੈ ਉਹ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਿਵਾਰ ਦੇ ਨਾਲ ਉਸੇ ਲਈ ਹਿੱਸਾ ਪਦ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਵਿਚਾਰ ਦੇ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਉਹ ਦਸੀ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਐਮਬੈਸਡਰ ਨੇ ਉਹਨਾਂ ਦੇ ਨਾਲ ਸਬੰਧਕ ਦੇ ਵਿੱਚ ਆ ਉਹ ਦਾ ਭਾਰਤੀ ਵਿਦੇਸ਼ ਮੰਤਰਾਲੇ ਦੇ ਸਬੰਧਕ ਵਿੱਚ ਆ ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਆ ਉਹ ਮਿਲ ਜਵੇ ਲਾਸ਼ ਆ ਜੇ ਤੇ ਉਹਦੇ ਪਰਿਵਾਰ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ ਉਹਦੇ ਲਈ ਅਸੀਂ ਪੈਦਵਾਈ ਕਰ ਰਹੇ ਹਾਂ ਉਹ ਤੋਂ ਦੂਜੀ ਕੋਸ਼ਿਸ਼ ਇਹ ਕਰਾਂਗੇ ਕਿਉਂਕਿ ਉਹ ਲੀਗਲੀ ਰਸ਼ੀਆ ਦੀ ਫੌਜ ਦੇ ਵਿੱਚ ਫਸਤੀ ਹੋਇਆ ਸੀਗਾ ਔਰ ਲਾਜ਼ਮੀ ਹੋਣੀ ਉਹ 3 14 ਵਗੈਰਾ ਹੋਈ ਹੋਊਗੀ ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਬਕਾਇਦਾ ਦਵਾਕੇ ਕਿਉਂਕਿ ਦੋ ਨਿੱਕੇ ਦੇਕੇ ਬੱਚੇ ਰਹਿ ਗਏ ਇਹਦੇ ਕੁੜੀਏ ਦੇ ਔਰ ਪਹਿਲਾਂ ਵੀ ਇਸ ਪਰਿਵਾਰ ਦਾ ਦਖਾਂਤ ਹੈ ਕਿ ਦੋ ਪੜਾ ਸੀਗੇ ਪਹਿਲਾਂ ਇੱਕ ਉੰਨੀ ਦੇ ਵਿੱਚ ਇੱਕ ਦੀ ਡੈਥ ਹੋ ਗਈ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹ ਨੂੰ ਦੱਸ ਸਕੀ ਹੈ ਕਿ ਪਿਛਲੇ 3 ਦਿਨ ਤੋ ਅਸੀਂ ਕਿੰਨੀ ਕਾਰਵਾਈ ਜੜੀ ਆ ਉਹ ਕੀਤੀ ਹੈ ਉਹ ਦੱਕੇ ਵੀ ਜਿੰਨੀ ਲੋਡ ਪਊਗੀ ਪ੍ਰਵਾਸ ਦੀ ਅਸੀਂ ਹੱਥ ਪੱਖੋਂ ਮਤ ਕਰਾਂਗੇ ਇਸ ਕਰਕੇ ਮੈਂ ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਵੀ ਸਰਕਾਰ ਵੱਲੋਂ ਦਿੱਤੀ ਨਹੀਂ ਗਈ ਨਹੀਂ ਉਹ ਅਸੀਂ ਪਹਿਲਾਂ ਕੀ ਹੁੰਦਾ ਕਿ ਮਾਲੀ ਮਤਾਂ ਹੀ ਉਹਨਾਂ ਚਿਤ ਤੱਕ ਦੋਸਤੀ ਕਰ ਸਕਦੇ ਜਿੰਨਾ ਚਿਤ ਤੱਕ ਉੱਤੇ ਸਦੂ ਡਾਕੂਮੈਂਟ ਨਹੀਂ ਆ ਜਾਂਦੇ ਪਤਾ ਨਹੀਂ ਲੱਗ ਜਾਂਦਾ ਕਿ ਕੀ ਆ ਡਾਕੂਮੈਂਟਾਂ ਦੇ ਕੀ ਲਿਖਿਆ ਬੇਜੂਦ ਅਸੀਂ ਬਤ ਕਰਾਂਗੇ ਐਦੀ ਗੱਲ ਕੋਈ ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ ਅਸੀਂ ਪਰਿਵਾਰ ਦੀ ਹਰ ਪੱਕੀ ਮਤ ਕਰਾਂਗੇ ਉਹਦੇ ਦੋ ਬੱਚੇ ਰਹਿ ਕੇ ਛੁੱਟ ਛੁੱਟ ਬੱਚੇ ਰਹਿ ਗਏ ਉਹ ਭੈਣ ਜੀ ਵੀ ਚਾਹਦੇ ਆਪ ਜਵਾਨ ਚਾਹਦੇ ਰਹਿ ਗਏ ਕਮੂਨ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ ਉਹ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਕੋ ਜਿਹੜੀ ਉਹ ਮਤ ਕੀਤੀ ਠੀਕ ਹੈ ਜੀ ਥੈਂਕ ਯੂ